ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਸਿੱਖ ਧਰਮ ਦੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਬਾਰੇ। ਗੁਰੂ ਸਾਹਿਬ ਜੀ ਨੇ ਮੀਰੀ ਪੀਰੀ ਦੇ ਸਿਧਾਂਤ ਦੀ ਸਥਾਪਨਾ ਕਰਕੇ ਸਿੱਖੀ ਵਿੱਚ ਧਾਰਮਿਕਤਾ ਦੇ ਨਾਲ-ਨਾਲ ਸ਼ਸਤਰਧਾਰੀ ਵੀਰਤਾ ਦਾ ਰਾਹ ਵੀ ਖੋਲ੍ਹਿਆ। ਆਓ ਗੁਰੂ ਸਾਹਿਬ ਜੀ ਦੀ ਜੀਵਨੀ ਤੋਂ ਪ੍ਰੇਰਨਾ ਲਵੀਏ। ਜਨਮ। ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ 5 ਜੁਲਾਈ 1595 ਈਸਵੀ ਨੂੰ ਗੁਰੂ ਕੀ ਵਡਾਲੀ ਵਿੱਚ ਹੋਇਆ। ਉਹਨਾਂ ਦੇ ਮਾਤਾ-ਪਿਤਾ ਗੁਰੂ ਅਰਜਨ ਦੇਵ ਜੀ ਸੀ ਤੇ ਮਾਤਾ ਗੰਗਾ ਜੀ ਸੀ। ਉਹਨਾਂ ਦਾ ਬਚਪਨ ਆਤਮਿਕ ਗਿਆਨ ਅਤੇ ਸ਼ਸਤਰ ਵਿੱਦਿਆ ਸਿੱਖਦਿਆਂ ਲੰਘਿਆ। ਪਰਿਵਾਰਕ ਪਿਛੋਕੜ। ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਮਾਪਿਆਂ ਦੇ ਇਕੱਲੇ ਪੁੱਤਰ ਸਨ। ਉਹਨਾਂ ਦੇ ਪਿਤਾ ਗੁਰੂ ਅਰਜਨ ਦੇਵ ਜੀ ਸਿੱਖ ਧਰਮ ਦੇ ਪੰਜਵੇਂ ਗੁਰੂ ਸਨ ਅਤੇ ਮਾਤਾ ਗੰਗਾ ਜੀ ਇੱਕ ਨਿਮਰ ਤੇ ਭਗਤ ਭਰੀ ਮਾਂ ਸਨ। ਉਹਨਾਂ ਦੀ ਪਾਲਣਾ ਪੋਸ਼ਣਾ ਭਾਈ ਗੁਰਦਾਸ ਜੀ ਅਤੇ ਬਾਬਾ ਬੁੱਢਾ ਜੀ ਵਰਗੇ ਜੁਝਾਰੂ ਸਾਧੂਆਂ ਦੀ ਹੇਠ ਹੋਈ। ਬਚਪਨ ਤੋਂ ਹੀ ਉਹਨਾਂ ਨੇ ਧਿਆਨ, ਬਾਣੀ, ਤਲਵਾਰਬਾਜ਼ੀ ਅਤੇ ਸੇਵਾ ਵਿੱਚ ਰੁਚੀ ਦਿਖਾਈ। ਵਿਆਹ ਅਤੇ ਸੰਤਾਨ। ਗੁਰੂ ਜੀ ਦੇ ਤਿੰਨ ਵਿਆਹ ਹੋਏ ਸੀ। ਪਹਿਲਾ ਵਿਆਹ ਮਾਤਾ ਦਾਮੋਦਰੀ ਜੀ ਨਾਲ ਹੋਇਆ ਸੀ। ਦੂਜਾ ਵਿਆਹ ਮਾਤਾ ਨਾਨਕੀ ਜੀ ਨਾਲ ਹੋਇਆ ਸੀ। ਤੀਜਾ ਵਿਆਹ ਮਾਤਾ ਮਹਾਦੇਵੀ ਜੀ ਨਾਲ ਹੋਇਆ ਸੀ। ਉਹਨਾਂ ਦੇ ਪੰਜ ਪੁੱਤਰ ਹੋਏ ਤੇ ਇੱਕ ਧੀ, ਜਿਨ੍ਹਾਂ ਵਿੱਚੋਂ ਗੁਰੂ ਹਰ ਰਾਏ ਜੀ ਬਾਅਦ ਵਿੱਚ ਸੱਤਵੇਂ ਗੁਰੂ ਬਣੇ। ਉਹ ਆਪਣੀ ਪਰਿਵਾਰਕ ਜ਼ਿੰਦਗੀ ਨੂੰ ਵੀ ਰੱਬੀ ਰਾਹ 'ਤੇ ਚਲਾਉਂਦੇ ਰਹੇ। ਗੁਰਗੱਦੀ ਪ੍ਰਾਪਤੀ। 1606 ਈਸਵੀ ਵਿੱਚ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਬਾਅਦ ਗੁਰੂ ਹਰਗੋਬਿੰਦ ਸਿੰਘ ਜੀ ਨੇ ਗੁਰਗੱਦੀ ਸੰਭਾਲੀ। ਉਹਨਾਂ ਨੇ ਗੁਰਗੱਦੀ ਮਿਲਣ ਮੌਕੇ ਦੋ ਤਲਵਾਰਾਂ ਧਾਰਨ ਕੀਤੀਆਂ, ਮੀਰੀ, ਮੀਰੀ ਮਤਲਬ ਸ਼ਕਤੀ, ਅਤੇ ਪੀਰੀ, ਪੀਰੀ ਮਤਲਬ ਧਾਰਮਿਕਤਾ, ਜੋ ਉਹਨਾਂ ਦੇ ਨਵੇਂ ਦਿਸ਼ਾ ਦਿੰਦੇ ਸਨ। ਅਕਾਲ ਤਖਤ ਦੀ ਸਥਾਪਨਾ। 1609 ਈਸਵੀ ਵਿੱਚ ਗੁਰੂ ਜੀ ਨੇ ਅਕਾਲ ਤਖਤ ਦੀ ਸਥਾਪਨਾ ਕੀਤੀ, ਜੋ ਹਰਿਮੰਦਰ ਸਾਹਿਬ ਦੇ ਸਾਹਮਣੇ ਬਣਾਇਆ ਗਿਆ। ਇਹ ਥਾਂ ਸਿੱਖ ਰਾਜਨੀਤਿਕ, ਧਾਰਮਿਕ ਅਤੇ ਜਥੇਬੰਦਕ ਕਾਰਜਾਂ ਦਾ ਕੇਂਦਰ ਬਣੀ। ਇੱਥੇ ਸਿੱਖਾਂ ਨੂੰ ਹੱਕ ਤੇ ਇਨਸਾਫ਼ ਸਿਖਾਇਆ ਜਾਂਦਾ ਸੀ। ਫੌਜੀ ਤਿਆਰੀ ਅਤੇ ਅਕਾਲ ਸੈਨਾ।
ਗੁਰੂ ਜੀ ਨੇ ਸਿੱਖਾਂ ਨੂੰ ਧਾਰਮਿਕ ਤਾਕਤ ਦੇ ਨਾਲ-ਨਾਲ ਸੈਨਿਕ ਤਾਕਤ ਵਿੱਚ ਵੀ ਤਿਆਰ ਕੀਤਾ। ਉਹਨਾਂ ਨੇ ਅਕਾਲ ਸੈਨਾ ਨਾਮ ਦੀ ਸਿੱਖ ਫੌਜ ਬਣਾਈ, ਜੋ ਦੁਸ਼ਮਣਾਂ ਨਾਲ ਜੰਗਾਂ ਲੜ ਸਕੇ। ਸਿੱਖੀ ਨੂੰ ਇੱਕ ਲਚਕੀਲੀ ਤੇ ਤਾਕਤਵਰ ਕੌਮ ਬਣਾਉਣ ਦੀ ਸ਼ੁਰੂਆਤ ਇੱਥੇ ਹੋਈ। ਗਵਾਲੀਅਰ ਕਿਲ੍ਹਾ ਅਤੇ ਬੰਦੀ ਛੋੜ। ਜਹਾਂਗੀਰ ਨੇ ਗੁਰੂ ਜੀ ਨੂੰ ਗਵਾਲੀਅਰ ਕਿਲ੍ਹੇ ਵਿੱਚ ਕੈਦ ਕਰਵਾਇਆ, ਪਰ ਉੱਥੇ ਉਹਨਾਂ ਦੀ ਸੇਵਾ ਤੇ ਆਤਮਕ ਤਾਕਤ ਦੇਖ ਕੇ ਜਦੋਂ ਰਿਹਾਈ ਮਿਲੀ ਤਾਂ ਉਹਨਾਂ ਨੇ 52 ਰਾਜਿਆਂ ਨੂੰ ਵੀ ਆਪਣੇ ਨਾਲ ਛੁਡਵਾਇਆ। ਇਸ ਘਟਨਾ ਨੂੰ ਬੰਦੀ ਛੋੜ ਦਿਵਸ ਵਜੋਂ ਯਾਦ ਕੀਤਾ ਜਾਂਦਾ ਹੈ। ਮੁਗਲਾਂ ਨਾਲ ਜੰਗਾਂ। ਗੁਰੂ ਜੀ ਨੇ ਕਈ ਵਾਰ ਮੁਗਲ ਫੌਜਾਂ ਦਾ ਸਾਹਮਣਾ ਕੀਤਾ। ਅੰਮ੍ਰਿਤਸਰ ਦੀ ਜੰਗ, ਕਰਤਾਰਪੁਰ ਦੀ ਜੰਗ। ਇਹਨਾਂ ਜੰਗਾਂ ਵਿੱਚ ਗੁਰੂ ਜੀ ਨੇ ਸਿੱਖਾਂ ਨੂੰ ਸਿਖਾਇਆ ਕਿ ਅਨਿਆਇਤਾ ਦੇ ਖਿਲਾਫ਼ ਲੜਨਾ ਵੀ ਧਰਮ ਹੈ। ਧਾਰਮਿਕ ਅਤੇ ਸਮਾਜਿਕ ਯੋਗਦਾਨ। ਉਹਨਾਂ ਨੇ ਕੀਰਤਪੁਰ ਸਾਹਿਬ ਵਸਾਇਆ ਤੇ ਲੋਕਾਂ ਨੂੰ ਕਿਰਤ ਕਰਕੇ ਖਾਣ, ਨਾਮ ਜਪਣ ਤੇ ਜ਼ੁਲਮ ਦੇ ਖਿਲਾਫ਼ ਖੜ੍ਹੇ ਹੋਣ ਦੀ ਸਿੱਖਿਆ ਦਿੱਤੀ। ਉਹ ਸਿੱਖੀ ਵਿੱਚ ਧਿਆਨ ਤੇ ਸਾਵਧਾਨੀ ਨਾਲ ਜੰਗੀ ਤਿਆਰੀ, ਦੋਹਾਂ ਨੂੰ ਜੋੜਨ ਵਾਲੇ ਪਹਿਲੇ ਗੁਰੂ ਸਨ। ਜੋਤੀ ਜੋਤ ਸਮਾਉਣਾ। 3 ਮਾਰਚ 1644 ਈਸਵੀ ਨੂੰ ਗੁਰੂ ਸਾਹਿਬ ਨੇ ਕੀਰਤਪੁਰ ਸਾਹਿਬ ਵਿਖੇ ਜੋਤੀ ਜੋਤ ਸਮਾ ਗਏ। ਉਹਨਾਂ ਨੇ ਆਪਣੇ ਪੁੱਤਰ ਗੁਰੂ ਹਰ ਰਾਏ ਜੀ ਨੂੰ ਗੁਰਗੱਦੀ ਸੌਂਪੀ। ਉਹਨਾਂ ਦੀ ਅੰਤਿਮ ਵਿਦਾਈ ਗੁਰਦੁਆਰਾ ਪਟਾਲਪੁਰੀ ਸਾਹਿਬ ਵਿਖੇ ਹੋਈ। ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੀਵਨ ਸਾਨੂੰ ਇਹ ਸਿਖਾਉਂਦਾ ਹੈ ਕਿ ਧਰਮ ਸਿਰਫ਼ ਭਗਤੀ ਤੱਕ ਸੀਮਤ ਨਹੀਂ, ਸਗੋਂ ਜ਼ੁਲਮ ਦੇ ਖਿਲਾਫ਼ ਆਵਾਜ਼ ਬੁਲੰਦ ਕਰਨਾ ਵੀ ਧਰਮ ਦਾ ਹਿੱਸਾ ਹੈ। ਉਹਨਾਂ ਨੇ ਮੀਰੀ ਪੀਰੀ ਦੇ ਸਿਧਾਂਤ ਅੱਜ ਵੀ ਸਾਨੂੰ ਆਪਣੇ ਜੀਵਨ ਵਿੱਚ ਧਾਰਮਿਕਤਾ ਅਤੇ ਨਿਆਂ ਲਈ ਖੜ੍ਹਨ ਦੀ ਪ੍ਰੇਰਨਾ ਦਿੰਦੇ ਹਨ। ਜੇ ਤੁਹਾਨੂੰ ਗੁਰੂ ਸਾਹਿਬ ਦੀ ਜੀਵਨੀ ਪਸੰਦ ਆਈ ਹੋਵੇ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।